ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਇੱਕ ਅਕਤੂਬਰ ਤੋਂ ਭਾਰਤ ਵਿਦੇਸ਼ੀ ਰਾਸ਼ਟਰੀ ਆਮਦ ਨੂੰ ਸੁਚਾਰੂ ਬਣਾਵੇਗਾ। ਕੰਮ, ਸੈਰ ਸਪਾਟਾ, ਅਧਿਐਨ ਜਾਂ ਫਿਰ ਕਾਰੋਬਾਰੀ ਸੈਲਾਨੀਆਂ ਦੇ ਲਈ ਭੌਤਿਕ ਉਤਰਨ ਕਾਰਡਾਂ ਨੂੰ ਵਿਕਲਪਿਕ ਡਿਜੀਟਲ ਈ ਆਗਮਨ ਕਾਰਡਾਂ ਦੇ ਨਾਲ ਬਦਲ ਦੇਵੇਗਾ। ਇਹ ਪਹਿਲਕਦਮੀ ਭਾਰਤੀ ਨਾਗਰਿਕਾਂ ਅਤੇ ਓ ਸੀ ਆਈ ਧਾਰਕਾਂ ਦੇ ਲਈ ਮੌਜੂਦਾ Fast Track Immigration Trusted Traveller Programme ਦੇ ਨਾਲ ਦੇਸ਼ ਭਰ ਦੇ ਹਵਾਈ ਅੱਡਿਆਂ ਤੇ Immigration ਦੇਰੀ ਨੂੰ ਕਾਫੀ ਘਟਾਉਣ ਦਾ ਉਦੇਸ਼ ਰੱਖਦੀ ਹੈ। ਇੱਕ ਅਕਤੂਬਰ ਤੋਂ ਵਿਦੇਸ਼ੀਆਂ ਦੇ ਲਈ ਭਾਰਤ ਦੇ ਵਿੱਚ ਉਡਾਨ ਭਰਨਾ ਇੱਕ ਸੁਚਾਰੂ ਮਾਮਲਾ ਬਣਨ ਦੀ ਉਮੀਦ ਹੈ। Immigration ਕਾਊਂਟਰਾਂ ਉੱਤੇ ਦੇਰੀ ਬੀਤੇ ਦੀ ਗੱਲ ਬਣ ਜਾਵੇਗੀ। ਉਹਨਾਂ ਨੂੰ ਹੁਣ Immigration ਵਿਖੇ ਜਮ੍ਹਾਂ ਕਰਵਾਏ ਗਏ ਭੌਤਿਕ ਉਤਰਨ ਕਾਰਡਾਂ ਨੂੰ ਭਰਨ ਦੀ ਲੋੜ ਨਹੀਂ ਹੋਵੇਗੀ। ਕੰਮ, ਸੈਰ ਸਪਾਟਾ, ਅਧਿਐਨ ਜਾਂ ਫਿਰ ਕਾਰੋਬਾਰ ਦੇ ਲਈ ਇੱਥੇ ਯਾਤਰਾ ਕਰਨ ਵਾਲੇ ਸਾਰੇ ਵਿਦੇਸ਼ੀ ਨਾਗਰਿਕਾਂ ਦੇ ਕੋਲ ਡਿਜੀਟਲ ਆਗਮਨ ਕਾਰਡ ਆਨਲਾਈਨ ਜਮ੍ਹਾਂ ਕਰਾਉਣ ਦਾ ਵਿਕਲਪ ਹੋਵੇਗਾ। ਈ ਅਰਾਈਵਲ ਕਾਰਡ ਦੇ ਲਈ ਪਾਸਪੋਰਟ ਨੰਬਰ, ਕੌਮੀਅਤ, ਯਾਤਰਾ ਦਾ ਉਦੇਸ਼, ਭਾਰਤ ਵਿੱਚ ਪਤਾ ਅਤੇ ਸੰਪਰਕ ਵੇਰਵੇ ਵਰਗੇ ਆਮ ਵੇਰਵੇ ਦੀ ਲੋੜ ਹੋਵੇਗੀ। ਕੋਈ ਦਸਤਾਵੇਜ਼ ਅਪਲੋਡ ਕਰਨ ਦੀ ਲੋੜ ਨਹੀਂ ਹੈ। ਭਾਰਤੀ ਨਾਗਰਿਕਾਂ ਤੇ Overseas Citizen of India card ਧਾਰਕਾਂ ਨੂੰ ਇਹ ਵੀ ਅਰਾਈਵਲ ਕਾਰਡ ਭਰਨ ਦੀ ਲੋੜ ਨਹੀਂ ਹੋਵੇਗੀ। ਅਮਿਤ ਸ਼ਾਹ ਦੀ ਅਗਵਾਈ ਵਾਲਾ ਕੇਂਦਰੀ ਗ੍ਰਹਿ ਮੰਤਰਾਲੇ Immigration ਨੂੰ ਤੇਜ਼ ਕਰਨ ਦੇ ਲਈ ਤਕਨਾਲੋਜੀ ਦੀ ਵਰਤੋਂ ਕਰ ਰਿਹਾ ਹੈ। ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਉਹਨਾਂ ਨੇ ਲਖਨਊ, ਤਿਰੂਵਨੰਤਪੁਰਮ, ਤ੍ਰਿਚੀ, ਕੋਚੀਕੋਡ ਅਤੇ ਅੰਮ੍ਰਿਤਸਰ ਹਵਾਈ ਅੱਡਿਆਂ ਉੱਤੇ Fast Track Immigration Trusted Traveller Programme ਦਾ ਉਦਘਾਟਨ ਕੀਤਾ। ਦੱਸਦੀਏ ਇਸ ਦੀ ਵਰਤੋਂ ਨਾਗਰਿਕਾਂ ਦੇ ਵੱਲੋਂ ਕਾਰਡ ਧਾਰਕਾਂ ਦੁਆਰਾ ਕੀਤੀ ਜਾ ਸਕਦੀ ਹੈ। ਇਹ ਪ੍ਰੋਗਰਾਮ ਦੋ ਹਜ਼ਾਰ ਚੌਵੀ ਦੇ ਵਿੱਚ ਦਿੱਲੀ ਤੋਂ ਸ਼ੁਰੂ ਕੀਤਾ ਗਿਆ ਸੀ, ਜਿਸ ਤੋਂ ਬਾਅਦ ਇਸ ਨੂੰ ਮੁੰਬਈ, ਚੇਨਈ, ਕੋਲਕਾਤਾ, ਬੰਗਲੁਰੂ, ਕੋਚੀ ਅਤੇ ਅਹਿਮਦਾਬਾਦ ਦੇ ਵਿੱਚ ਵੀ ਲਾਗੂ ਕੀਤਾ ਗਿਆ। ਹੁਣ ਤੱਕ ਤੇਰਾਂ ਹਵਾਈ ਅੱਡਿਆਂ ਦੇ ਵਿੱਚ ਇਹ ਸੇਵਾ ਮੌਜੂਦ ਹੋ ਚੁੱਕੀ ਹੈ। ਆਉਣ ਵਾਲੇ ਨਵੀਂ ਮੁੰਬਈ ਅਤੇ ਗ੍ਰੇਟਰ ਨੋਇਡਾ ਹਵਾਈ ਅੱਡਿਆਂ ਨੂੰ ਵੀ ਇਹ ਸਹੂਲਤ ਮਿਲੇਗੀ। ਯਾਤਰੀਆਂ ਨੂੰ ਹੁਣ ਲੰਬੀਆਂ ਕਤਾਰਾਂ ਜਾਂ ਫਿਰ ਮੈਨੂਅਲ ਚੈਕਿੰਗ ਦਾ ਅਨੁਭਵ ਨਹੀਂ ਹੋਵੇਗਾ। ਬਿਨਾਂ ਦੇਰੀ ਦੇ ਸਿਰਫ ਤੀਹ ਸਕਿੰਟਾਂ ਦੇ ਵਿੱਚ Immigration ਕਲੀਅਰੈਂਸ ਪ੍ਰਾਪਤ ਹੋ ਜਾਵੇਗੀ। ਲਗਭਗ ਤਿੰਨ ਲੱਖ ਯਾਤਰੀਆਂ ਨੇ ਪੋਰਟਲ ਉੱਤੇ ਰਜਿਸਟਰ ਕੀਤਾ ਹੈ, ਜਿਨ੍ਹਾਂ ਦੇ ਵਿੱਚੋਂ ਦੋ ਪੁਆਇੰਟ ਪੈਂਹਠ ਲੱਖ ਨੇ ਯਾਤਰਾ ਦੌਰਾਨ ਇਸ ਦੀ ਵਰਤੋਂ ਕੀਤੀ ਹੈ ਤੇ ਗਿਆਰਾਂ ਸਤੰਬਰ ਦੇ ਇੱਕ ਸਰਕਾਰੀ ਬਿਆਨ ਦੇ ਵਿੱਚ ਇਹ ਕਿਹਾ ਗਿਆ ਸੀ। ਇੱਕ ਵਾਰ ਫਿਰ ਦੱਸ ਦਈਏ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਇੱਕ ਅਕਤੂਬਰ ਤੋਂ ਭਾਰਤ ਵਿਦੇਸ਼ੀ ਰਾਸ਼ਟਰੀ ਆਮਦ ਨੂੰ ਸੁਚਾਰੂ ਬਣਾਵੇਗਾ। ਕੰਮ, ਸੈਰ ਸਪਾਟਾ, ਅਧਿਐਨ ਜਾਂ ਫਿਰ ਕਾਰੋਬਾਰੀ ਸੈਲਾਨੀਆਂ ਦੇ ਲਈ ਭੌਤਿਕ ਉਤਰਨ ਕਾਰਡਾਂ ਨੂੰ ਵਿਕਲਪਿਕ ਡਿਜੀਟਲ ਈ ਆਗਮਨ ਕਾਰਡਾਂ ਦੇ ਨਾਲ ਬਦਲ ਦੇਵੇਗਾ। ਇਹ ਪਹਿਲਕਦਮੀ ਭਾਰਤੀ ਨਾਗਰਿਕਾਂ ਅਤੇ ਓ ਸੀ ਆਈ ਧਾਰਕਾਂ ਦੇ ਲਈ ਮੌਜੂਦਾ Fast Track Immigration Trusted Traveller Programme ਦੇ ਨਾਲ ਦੇਸ਼ ਭਰ ਦੇ ਹਵਾਈ ਅੱਡਿਆਂ ਤੇ Immigration ਦੇਰੀ ਨੂੰ ਕਾਫੀ ਘਟਾਉਣ ਦਾ ਉਦੇਸ਼ ਰੱਖਦੀ ਹੈ।
ਇੱਕ ਅਕਤੂਬਰ ਤੋਂ ਵਿਦੇਸ਼ੀਆਂ ਦੇ ਲਈ ਭਾਰਤ ਦੇ ਵਿੱਚ ਉਡਾਨ ਭਰਨਾ ਇੱਕ ਸੁਚਾਰੂ ਮਾਮਲਾ ਬਣਨ ਦੀ ਉਮੀਦ ਹੈ। Immigration ਕਾਊਂਟਰਾਂ ਉੱਤੇ ਦੇਰੀ ਬੀਤੇ ਦੀ ਗੱਲ ਬਣ ਜਾਵੇਗੀ। ਉਹਨਾਂ ਨੂੰ ਹੁਣ Immigration ਵਿਖੇ ਜਮ੍ਹਾਂ ਕਰਵਾਏ ਗਏ ਭੌਤਿਕ ਉਤਰਨ ਕਾਰਡਾਂ ਨੂੰ ਭਰਨ ਦੀ ਲੋੜ ਨਹੀਂ ਹੋਵੇਗੀ। ਕੰਮ, ਸੈਰ ਸਪਾਟਾ, ਅਧਿਐਨ ਜਾਂ ਫਿਰ ਕਾਰੋਬਾਰ ਦੇ ਲਈ ਇੱਥੇ ਯਾਤਰਾ ਕਰਨ ਵਾਲੇ ਸਾਰੇ ਵਿਦੇਸ਼ੀ ਨਾਗਰਿਕਾਂ ਦੇ ਕੋਲ ਡਿਜੀਟਲ ਆਗਮਨ ਕਾਰਡ ਆਨਲਾਈਨ ਜਮ੍ਹਾਂ ਕਰਾਉਣ ਦਾ ਵਿਕਲਪ ਹੋਵੇਗਾ। ਈ ਅਰਾਈਵਲ ਕਾਰਡ ਦੇ ਲਈ ਪਾਸਪੋਰਟ ਨੰਬਰ, ਕੌਮੀਅਤ, ਯਾਤਰਾ ਦਾ ਉਦੇਸ਼, ਭਾਰਤ ਵਿੱਚ ਪਤਾ ਅਤੇ ਸੰਪਰਕ ਵੇਰਵੇ ਵਰਗੇ ਆਮ ਵੇਰਵੇ ਦੀ ਲੋੜ ਹੋਵੇਗੀ। ਕੋਈ ਦਸਤਾਵੇਜ਼ ਅਪਲੋਡ ਕਰਨ ਦੀ ਲੋੜ ਨਹੀਂ ਹੈ। ਭਾਰਤੀ ਨਾਗਰਿਕਾਂ ਤੇ Overseas Citizen of India card ਧਾਰਕਾਂ ਨੂੰ ਇਹ ਵੀ ਅਰਾਈਵਲ ਕਾਰਡ ਭਰਨ ਦੀ ਲੋੜ ਨਹੀਂ ਹੋਵੇਗੀ। ਅਮਿਤ ਸ਼ਾਹ ਦੀ ਅਗਵਾਈ ਵਾਲਾ ਕੇਂਦਰੀ ਗ੍ਰਹਿ ਮੰਤਰਾਲੇ Immigration ਨੂੰ ਤੇਜ਼ ਕਰਨ ਦੇ ਲਈ ਟੈਕਨੋਲੋਜੀ ਦੀ ਵਰਤੋਂ ਕਰ ਰਿਹਾ ਹੈ। ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਉਹਨਾਂ ਨੇ ਲਖਨਊ, ਤਿਰੂਵਨੰਤਪੁਰਮ, ਤ੍ਰਿਚੀ, ਕੋਚੀਕੋਡ ਅਤੇ ਅੰਮ੍ਰਿਤਸਰ ਹਵਾਈ ਅੱਡਿਆਂ ਉੱਤੇ Fast Track Immigration Trusted Traveller Programme ਦਾ ਉਦਘਾਟਨ ਕੀਤਾ। ਦੱਸਦੀਏ ਇਸ ਦੀ ਵਰਤੋਂ ਨਾਗਰਿਕਾਂ ਦੇ ਵੱਲੋਂ ਕਾਰਡ ਧਾਰਕਾਂ ਦੁਆਰਾ ਕੀਤੀ ਜਾ ਸਕਦੀ ਹੈ। ਇਹ ਪ੍ਰੋਗਰਾਮ ਦੋ ਹਜ਼ਾਰ ਚੌਵੀ ਦੇ ਵਿੱਚ ਦਿੱਲੀ ਤੋਂ ਸ਼ੁਰੂ ਕੀਤਾ ਗਿਆ ਸੀ, ਜਿਸ ਤੋਂ ਬਾਅਦ ਇਸ ਨੂੰ ਮੁੰਬਈ, ਚੇਨਈ, ਕੋਲਕਾਤਾ, ਬੰਗਲੁਰੂ, ਕੋਚੀ ਅਤੇ ਅਹਿਮਦਾਬਾਦ ਦੇ ਵਿੱਚ ਵੀ ਲਾਗੂ ਕੀਤਾ ਗਿਆ। ਹੁਣ ਤੱਕ ਤੇਰਾਂ ਹਵਾਈ ਅੱਡਿਆਂ ਦੇ ਵਿੱਚ ਇਹ ਸੇਵਾ ਮੌਜੂਦ ਹੋ ਚੁੱਕੀ ਹੈ। ਆਉਣ ਵਾਲੇ ਨਵੀਂ ਮੁੰਬਈ ਅਤੇ ਗ੍ਰੇਟਰ ਨੋਇਡਾ ਹਵਾਈ ਅੱਡਿਆਂ ਨੂੰ ਵੀ ਇਹ ਸਹੂਲਤ ਮਿਲੇਗੀ। ਯਾਤਰੀਆਂ ਨੂੰ ਹੁਣ ਲੰਬੀਆਂ ਕਤਾਰਾਂ ਜਾਂ ਫਿਰ ਮੈਨੂਅਲ ਚੈਕਿੰਗ ਦਾ ਅਨੁਭਵ ਨਹੀਂ ਹੋਵੇਗਾ। ਬਿਨਾਂ ਦੇਰੀ ਦੇ ਸਿਰਫ ਤੀਹ ਸਕਿੰਟਾਂ ਦੇ ਵਿੱਚ Immigration ਕਲੀਅਰੈਂਸ ਪ੍ਰਾਪਤ ਹੋ ਜਾਵੇਗੀ। ਲਗਭਗ ਤਿੰਨ ਲੱਖ ਯਾਤਰੀਆਂ ਨੇ ਪੋਰਟਲ ਉੱਤੇ ਰਜਿਸਟਰ ਕੀਤਾ ਹੈ, ਜਿਨ੍ਹਾਂ ਦੇ ਵਿੱਚੋਂ ਦੋ ਪੁਆਇੰਟ ਪੈਂਹਠ ਲੱਖ ਨੇ ਯਾਤਰਾ ਦੌਰਾਨ ਇਸ ਦੀ ਵਰਤੋਂ ਕੀਤੀ ਹੈ ਤੇ ਗਿਆਰਾਂ ਸਤੰਬਰ ਦੇ ਇੱਕ ਸਰਕਾਰੀ ਬਿਆਨ ਦੇ ਵਿੱਚ ਇਹ ਕਿਹਾ ਗਿਆ ਸੀ। ਇੱਕ ਵਾਰ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਇੱਕ ਅਕਤੂਬਰ ਤੋਂ ਭਾਰਤੀ ਵਿਦੇਸ਼ੀ ਰਾਸ਼ਟਰੀ ਆਮਦ ਨੂੰ ਸੁਚਾਰੂ ਬਣਾਵੇਗਾ। ਕੰਮ, ਸੈਰ ਸਪਾਟਾ, ਅਧਿਐਨ ਜਾਂ ਫਿਰ ਕਾਰੋਬਾਰੀ ਸੈਲਾਨੀਆਂ ਦੇ ਲਈ ਭੌਤਿਕ ਉਤਰਨ ਕਾਰਡਾਂ ਨੂੰ ਵਿਕਲਪਿਕ ਡਿਜੀਟਲ ਈ ਆਗਮਨ ਕਾਰਡਾਂ ਦੇ ਨਾਲ ਬਦਲ ਦੇਵੇਗਾ। ਇਹ ਪਹਿਲਕਦਮੀ ਭਾਰਤੀ ਨਾਗਰਿਕਾਂ ਅਤੇ ਓ ਸੀ ਆਈ ਧਾਰਕਾਂ ਦੇ ਲਈ ਮੌਜੂਦਾ Fast Track Immigration Trusted Traveller Programme ਦੇ ਨਾਲ ਦੇਸ਼ ਭਰ ਦੇ ਹਵਾਈ ਅੱਡਿਆਂ ਤੇ Immigration ਦੇਰੀ ਨੂੰ ਕਾਫੀ ਘਟਾਉਣ ਦਾ ਉਦੇਸ਼ ਰੱਖਦੀ ਹੈ।
ਇੱਕ ਅਕਤੂਬਰ ਤੋਂ ਵਿਦੇਸ਼ੀਆਂ ਦੇ ਲਈ ਭਾਰਤ ਦੇ ਵਿੱਚ ਉਡਾਨ ਭਰਨਾ ਇੱਕ ਸੁਚਾਰੂ ਮਾਮਲਾ ਬਣਨ ਦੀ ਉਮੀਦ ਹੈ। Immigration ਕਾਊਂਟਰਾਂ ਉੱਤੇ ਦੇਰੀ ਬੀਤੇ ਦੀ ਗੱਲ ਬਣ ਜਾਵੇਗੀ। ਉਹਨਾਂ ਨੂੰ ਹੁਣ Immigration ਵਿਖੇ ਜਮ੍ਹਾਂ ਕਰਵਾਏ ਗਏ ਭੌਤਿਕ ਉਤਰਨ ਕਾਰਡਾਂ ਨੂੰ ਭਰਨ ਦੀ ਲੋੜ ਨਹੀਂ ਹੋਵੇਗੀ। ਕੰਮ, ਸੈਰ ਸਪਾਟਾ, ਅਧਿਐਨ ਜਾਂ ਫਿਰ ਕਾਰੋਬਾਰ ਦੇ ਲਈ ਇੱਥੇ ਯਾਤਰਾ ਕਰਨ ਵਾਲੇ ਸਾਰੇ ਵਿਦੇਸ਼ੀ ਨਾਗਰਿਕਾਂ ਦੇ ਕੋਲ ਡਿਜੀਟਲ ਆਗਮਨ ਕਾਰਡ ਆਨਲਾਈਨ ਜਮ੍ਹਾਂ ਕਰਾਉਣ ਦਾ ਵਿਕਲਪ ਹੋਵੇਗਾ। ਈ ਅਰਾਈਵਲ ਕਾਰਡ ਦੇ ਲਈ ਪਾਸਪੋਰਟ ਨੰਬਰ, ਕੌਮੀਅਤ, ਯਾਤਰਾ ਦਾ ਉਦੇਸ਼, ਭਾਰਤ ਵਿੱਚ ਪਤਾ ਅਤੇ ਸੰਪਰਕ ਵੇਰਵੇ ਵਰਗੇ ਆਮ ਵੇਰਵੇ ਦੀ ਲੋੜ ਹੋਵੇਗੀ। ਕੋਈ ਦਸਤਾਵੇਜ਼ ਅਪਲੋਡ ਕਰਨ ਦੀ ਲੋੜ ਨਹੀਂ ਹੈ। ਭਾਰਤੀ ਨਾਗਰਿਕਾਂ ਤੇ Overseas Citizen of India card ਧਾਰਕਾਂ ਨੂੰ ਇਹ ਵੀ ਅਰਾਈਵਲ ਕਾਰਡ ਭਰਨ ਦੀ ਲੋੜ ਨਹੀਂ ਹੋਵੇਗੀ। ਅਮਿਤ ਸ਼ਾਹ ਦੀ ਅਗਵਾਈ ਵਾਲਾ ਕੇਂਦਰੀ ਗ੍ਰਹਿ ਮੰਤਰਾਲੇ Immigration ਨੂੰ ਤੇਜ਼ ਕਰਨ ਦੇ ਲਈ ਟੈਕਨੋਲੋਜੀ ਦੀ ਵਰਤੋਂ ਕਰ ਰਿਹਾ ਹੈ। ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਉਹਨਾਂ ਨੇ ਲਖਨਊ, ਤਿਰੂਵਨੰਤਪੁਰਮ, ਤ੍ਰਿਚੀ, ਕੋਚੀਕੋਡ ਅਤੇ ਅੰਮ੍ਰਿਤਸਰ ਹਵਾਈ ਅੱਡਿਆਂ ਉੱਤੇ Fast Track Immigration Trusted Traveller Programme ਦਾ ਉਦਘਾਟਨ ਕੀਤਾ।
ਦੱਸਦੀਏ, ਇਸ ਦੀ ਵਰਤੋਂ ਨਾਗਰਿਕਾਂ ਦੇ ਵੱਲੋਂ ਕਾਰਡ ਧਾਰਕਾਂ ਦੁਆਰਾ ਕੀਤੀ ਜਾ ਸਕਦੀ ਹੈ। ਇਹ ਪ੍ਰੋਗਰਾਮ ਦੋ ਹਜ਼ਾਰ ਚੌਵੀ ਦੇ ਵਿੱਚ ਦਿੱਲੀ ਤੋਂ ਸ਼ੁਰੂ ਕੀਤਾ ਗਿਆ ਸੀ, ਜਿਸ ਤੋਂ ਬਾਅਦ ਇਸ ਨੂੰ ਮੁੰਬਈ, ਚੇਨਈ, ਕੋਲਕਾਤਾ, ਬੰਗਲੁਰੂ, ਕੋਚੀ ਅਤੇ ਅਹਿਮਦਾਬਾਦ ਦੇ ਵਿੱਚ ਵੀ ਲਾਗੂ ਕੀਤਾ ਗਿਆ। ਹੁਣ ਤੱਕ ਤੇਰਾਂ ਹਵਾਈ ਅੱਡਿਆਂ ਦੇ ਵਿੱਚ ਇਹ ਸੇਵਾ ਮੌਜੂਦ ਹੋ ਚੁੱਕੀ ਹੈ। ਆਉਣ ਵਾਲੇ ਨਵੀਂ ਮੁੰਬਈ ਅਤੇ ਗ੍ਰੇਟਰ ਨੋਇਡਾ ਹਵਾਈ ਅੱਡਿਆਂ ਨੂੰ ਵੀ ਇਹ ਸਹੂਲਤ ਮਿਲੇਗੀ। ਯਾਤਰੀਆਂ ਨੂੰ ਹੁਣ ਲੰਬੀਆਂ ਕਤਾਰਾਂ ਜਾਂ ਫਿਰ ਮੈਨੂਅਲ ਚੈਕਿੰਗ ਦਾ ਅਨੁਭਵ ਨਹੀਂ ਹੋਵੇਗਾ। ਬਿਨਾਂ ਦੇਰੀ ਦੇ ਸਿਰਫ ਤੀਹ ਸਕਿੰਟਾਂ ਦੇ ਵਿੱਚ Immigration ਕਲੀਅਰੈਂਸ ਪ੍ਰਾਪਤ ਹੋ ਜਾਵੇਗੀ। ਲਗਭਗ ਤਿੰਨ ਲੱਖ ਯਾਤਰੀਆਂ ਨੇ ਪੋਰਟਲ ਉੱਤੇ ਰਜਿਸਟਰ ਕੀਤਾ ਹੈ, ਜਿਨ੍ਹਾਂ ਦੇ ਵਿੱਚੋਂ ਦੋ ਪੁਆਇੰਟ ਪੈਂਹਠ ਲੱਖ ਨੇ ਯਾਤਰਾ ਦੌਰਾਨ ਇਸ ਦੀ ਵਰਤੋਂ ਕੀਤੀ ਹੈ ਤੇ ਗਿਆਰਾਂ ਸਤੰਬਰ ਦੇ ਇੱਕ ਸਰਕਾਰੀ ਬਿਆਨ ਦੇ ਵਿੱਚ ਇਹ ਕਿਹਾ ਗਿਆ ਸੀ। ਇੱਕ ਵਾਰ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਇੱਕ ਅਕਤੂਬਰ ਤੋਂ ਭਾਰਤੀ ਵਿਦੇਸ਼ੀ ਰਾਸ਼ਟਰੀ ਆਮਦ ਨੂੰ ਸੁਚਾਰੂ ਬਣਾਵੇਗਾ। ਕੰਮ, ਸੈਰ ਸਪਾਟਾ, ਅਧਿਐਨ ਜਾਂ ਫਿਰ ਕਾਰੋਬਾਰੀ ਸੈਲਾਨੀਆਂ ਦੇ ਲਈ ਭੌਤਿਕ ਉਤਰਨ ਕਾਰਡਾਂ ਨੂੰ ਵਿਕਲਪਿਕ ਡਿਜੀਟਲ ਈ ਆਗਮਨ ਕਾਰਡਾਂ ਦੇ ਨਾਲ ਬਦਲ ਦੇਵੇਗਾ। ਇਹ ਪਹਿਲਕਦਮੀ ਭਾਰਤੀ ਨਾਗਰਿਕਾਂ ਅਤੇ ਓ ਸੀ ਆਈ ਧਾਰਕਾਂ ਦੇ ਲਈ ਮੌਜੂਦਾ Fast Track Immigration Trusted Traveller Programme ਦੇ ਨਾਲ ਦੇਸ਼ ਭਰ ਦੇ ਹਵਾਈ ਅੱਡਿਆਂ ਤੇ Immigration ਦੇਰੀ ਨੂੰ ਕਾਫੀ ਘਟਾਉਣ ਦਾ ਉਦੇਸ਼ ਰੱਖਦੀ ਹੈ।
ਇੱਕ ਅਕਤੂਬਰ ਤੋਂ ਵਿਦੇਸ਼ੀਆਂ ਦੇ ਲਈ ਭਾਰਤ ਦੇ ਵਿੱਚ ਉਡਾਨ ਭਰਨਾ ਇੱਕ ਸੁਚਾਰੂ ਮਾਮਲਾ ਬਣਨ ਦੀ ਉਮੀਦ ਹੈ। Immigration ਕਾਊਂਟਰਾਂ ਉੱਤੇ ਦੇਰੀ ਬੀਤੇ ਦੀ ਗੱਲ ਬਣ ਜਾਵੇਗੀ। ਉਹਨਾਂ ਨੂੰ ਹੁਣ Immigration ਵਿਖੇ ਜਮ੍ਹਾਂ ਕਰਵਾਏ ਗਏ ਭੌਤਿਕ ਉਤਰਨ ਕਾਰਡਾਂ ਨੂੰ ਭਰਨ ਦੀ ਲੋੜ ਨਹੀਂ ਹੋਵੇਗੀ। ਕੰਮ, ਸੈਰ ਸਪਾਟਾ, ਅਧਿਐਨ ਜਾਂ ਫਿਰ ਕਾਰੋਬਾਰ ਦੇ ਲਈ ਇੱਥੇ ਯਾਤਰਾ ਕਰਨ ਵਾਲੇ ਸਾਰੇ ਵਿਦੇਸ਼ੀ ਨਾਗਰਿਕਾਂ ਦੇ ਕੋਲ ਡਿਜੀਟਲ ਆਗਮਨ ਕਾਰਡ ਆਨਲਾਈਨ ਜਮ੍ਹਾਂ ਕਰਾਉਣ ਦਾ ਵਿਕਲਪ ਹੋਵੇਗਾ। ਈ ਅਰਾਈਵਲ ਕਾਰਡ ਦੇ ਲਈ ਪਾਸਪੋਰਟ ਨੰਬਰ, ਕੌਮੀਅਤ, ਯਾਤਰਾ ਦਾ ਉਦੇਸ਼, ਭਾਰਤ ਵਿੱਚ ਪਤਾ ਅਤੇ ਸੰਪਰਕ ਵੇਰਵੇ ਵਰਗੇ ਆਮ ਵੇਰਵੇ ਦੀ ਲੋੜ ਹੋਵੇਗੀ। ਕੋਈ ਦਸਤਾਵੇਜ਼ ਅਪਲੋਡ ਕਰਨ ਦੀ ਲੋੜ ਨਹੀਂ ਹੈ। ਭਾਰਤੀ ਨਾਗਰਿਕਾਂ ਤੇ Overseas Citizen of India card ਧਾਰਕਾਂ ਨੂੰ ਇਹ ਵੀ ਅਰਾਈਵਲ ਕਾਰਡ ਭਰਨ ਦੀ ਲੋੜ ਨਹੀਂ ਹੋਵੇਗੀ। ਅਮਿਤ ਸ਼ਾਹ ਦੀ ਅਗਵਾਈ ਵਾਲਾ ਕੇਂਦਰੀ ਗ੍ਰਹਿ ਮੰਤਰਾਲੇ Immigration ਨੂੰ ਤੇਜ਼ ਕਰਨ ਦੇ ਲਈ ਟੈਕਨੋਲੋਜੀ ਦੀ ਵਰਤੋਂ ਕਰ ਰਿਹਾ ਹੈ। ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਉਹਨਾਂ ਨੇ ਲਖਨਊ, ਤਿਰੂਵਨੰਤਪੁਰਮ, ਤ੍ਰਿਚੀ, ਕੋਚੀਕੋਡ ਅਤੇ ਅੰਮ੍ਰਿਤਸਰ ਹਵਾਈ ਅੱਡਿਆਂ ਉੱਤੇ Fast Track Immigration Trusted Traveller Programme ਦਾ ਉਦਘਾਟਨ ਕੀਤਾ। ਦੱਸਦੀਏ, ਇਸ ਦੀ ਵਰਤੋਂ ਨਾਗਰਿਕਾਂ ਦੇ ਵੱਲੋਂ ਕਾਰਡ ਧਾਰਕਾਂ ਦੁਆਰਾ ਕੀਤੀ ਜਾ ਸਕਦੀ ਹੈ। ਇਹ ਪ੍ਰੋਗਰਾਮ ਦੋ ਹਜ਼ਾਰ ਚੌਵੀ ਦੇ ਵਿੱਚ ਦਿੱਲੀ ਤੋਂ ਸ਼ੁਰੂ ਕੀਤਾ ਗਿਆ ਸੀ, ਜਿਸ ਤੋਂ ਬਾਅਦ ਇਸ ਨੂੰ ਮੁੰਬਈ, ਚੇਨਈ, ਕੋਲਕਾਤਾ, ਬੰਗਲੁਰੂ, ਕੋਚੀ ਅਤੇ ਅਹਿਮਦਾਬਾਦ ਦੇ ਵਿੱਚ ਵੀ ਲਾਗੂ ਕੀਤਾ ਗਿਆ। ਹੁਣ ਤੱਕ ਤੇਰਾਂ ਹਵਾਈ ਅੱਡਿਆਂ ਦੇ ਵਿੱਚ ਇਹ ਸੇਵਾ ਮੌਜੂਦ ਹੋ ਚੁੱਕੀ ਹੈ। ਆਉਣ ਵਾਲੇ ਨਵੀਂ ਮੁੰਬਈ ਅਤੇ ਗ੍ਰੇਟਰ ਨੋਇਡਾ ਹਵਾਈ ਅੱਡਿਆਂ ਨੂੰ ਵੀ ਇਹ ਸਹੂਲਤ ਮਿਲੇਗੀ। ਯਾਤਰੀਆਂ ਨੂੰ ਹੁਣ ਲੰਬੀਆਂ ਕਤਾਰਾਂ ਜਾਂ ਫਿਰ ਮੈਨੂਅਲ ਚੈਕਿੰਗ ਦਾ ਅਨੁਭਵ ਨਹੀਂ ਹੋਵੇਗਾ। ਬਿਨਾਂ ਦੇਰੀ ਦੇ ਸਿਰਫ ਤੀਹ ਸਕਿੰਟਾਂ ਦੇ ਵਿੱਚ Immigration ਕਲੀਅਰੈਂਸ ਪ੍ਰਾਪਤ ਹੋ ਜਾਵੇਗੀ। ਲਗਭਗ ਤਿੰਨ ਲੱਖ ਯਾਤਰੀਆਂ ਨੇ ਪੋਰਟਲ ਉੱਤੇ ਰਜਿਸਟਰ ਕੀਤਾ ਹੈ, ਜਿਨ੍ਹਾਂ ਦੇ ਵਿੱਚੋਂ ਦੋ ਪੁਆਇੰਟ ਪੈਂਹਠ ਲੱਖ ਨੇ ਯਾਤਰਾ ਦੌਰਾਨ ਇਸ ਦੀ ਵਰਤੋਂ ਕੀਤੀ ਹੈ ਤੇ ਗਿਆਰਾਂ ਸਤੰਬਰ ਦੇ ਇੱਕ ਸਰਕਾਰੀ ਬਿਆਨ ਦੇ ਵਿੱਚ ਇਹ ਕਿਹਾ ਗਿਆ ਸੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।